ਆਮ ਆਦਮੀ ਪਾਰਟੀ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਵੱਲੋਂ ਅੱਜ ਵਿਧਾਨ ਸਭਾ ਹਲਕਾ ਪੂਰਬ ਵਿੱਚ ਪੰਜ ਤਰੀਕ ਤੋਂ ਸ਼ੁਰੂ ਕੀਤਾ ਗਿਆ ਵਾਤਾਵਰਣ ਦਿਵਸ ਅਤੇ ਉਸ ਤੋਂ ਇਲਾਵਾ ਰੋਜ਼ਾਨਾ ਹਰ ਵਾਰਡ ਦੇ ਵਿੱਚ ਰੁੱਖ ਲਗਾਏ ਜਾ ਰਹੇ ਹਨ। ਇਸ ਦੌਰਾਨ ਆਮ ਆਦਮੀ ਪਾਰਟੀ ਦੇ ਆਗੂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਜਿਸ ਤਰ੍ਹਾਂ ਹਰ ਸਾਲ ਗਰਮੀ ਦਾ ਤਾਪਮਾਨ ਵੱਧਦਾ ਜਾ ਰਿਹਾ ਹੈ, ਉਸ ਨੂੰ ਦੇਖਦੇ ਹੋਏ ਆਪਣੇ ਬੱਚਿਆਂ ਦੇ ਭਵਿੱਖ ਲਈ ਸਾਨੂੰ ਰੁੱਖ ਲਗਾਉਣਾ ਜ਼ਰੂਰੀ ਹੈ। ਇਸ ਦੇ ਲਈ ਸਾਡੇ ਵੱਲੋਂ ਹਰ ਜਗ੍ਹਾ ਤੇ ਵੱਧ ਤੋਂ ਵੱਧ ਰੁੱਖ ਲਗਾਏ ਜਾ ਰਹੇ ਹਨ, ਜਿਸ ਦੇ ਨਾਲ ਵਾਤਾਵਰਨ ਅਤੇ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਰਹੇਗਾ। ਅਤੇ ਇਸ ਦੌਰਾਨ ਆਮ ਆਦਮੀ ਪਾਰਟੀ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਵੱਲੋਂ ਲੋਕਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਹਰ ਮਨੁੱਖ ਇੱਕ ਰੁੱਖ ਜ਼ਰੂਰ ਲਗਾਵੇ।
ਅੱਜ ਵਿਧਾਨ ਸਭਾ ਹਲਕਾ ਪੂਰਬੀ 'ਚ ਲਗਾਤਾਰ ਪੰਜ ਤਰੀਕ ਤੋਂ ਜਦੋਂ ਵਾਤਾਵਰਨ ਦਿਵਸ ਮਨਾਇਆ ਗਿਆ ਤੇ ਔਰ ਉਸ ਤੋਂ ਇਲਾਵਾ ਲਗਾਤਾਰ ਹਰ ਵਾਰਡ ਦੇ ਵਿੱਚ ਡੇਲੀ ਰੁੱਖ ਲਾਏ ਜਾ ਰਹੇ ਨੇ, ਕਿਉਂਕਿ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਆ। ਜੋ ਅੱਜ ਤਪਸ ਵੱਧ ਰਹੀ ਆ ਔਰ ਜਿੰਨਾ ਤਾਪਮਾਨ ਹਰ ਸਾਲ ਵੱਧਦਾ ਜਾਂਦਾ ਵਾ, ਉਹਨੂੰ ਰੋਕਣ ਲਈ, ਆਪਣੇ ਬੱਚਿਆਂ ਨੂੰ ਬਿਮਾਰੀਆਂ ਤੋਂ ਰੋਕਣ ਲਈ ਤੇ ਸਾਨੂੰ ਸਾਰਿਆਂ ਨੂੰ ਲੋੜ ਆ ਵੀ ਅੱਜ ਵੱਧ ਤੋਂ ਵੱਧ ਅਸੀਂ ਦਰਖਤ ਲਾਈਏ, ਵੱਧ ਤੋਂ ਵੱਧ ਰੁੱਖ ਲਾਈਏ। ਔਰ ਬੇਨਤੀ ਮੈਂ ਸਾਰਿਆਂ ਨੂੰ ਇਹ ਕਰਦਾ ਵੀ ਹਰ ਮਨੁੱਖ ਇੱਕ ਰੁੱਖ ਜ਼ਰੂਰ ਲਾਵੇ, ਤਾਂ ਕਿ ਅਸੀਂ ਆਪਣੇ ਜਿਹੜਾ ਵਾਤਾਵਰਨ ਆ ਉਹਨੂੰ ਬਚਾ ਸਕੀਏ, ਜਿਹੜਾ ਕੁਦਰਤੀ ਖਜ਼ਾਨਾ ਬਚਾ ਸਕੀਏ। ਤੇ ਅਸੀਂ ਅੱਜ ਜਿਹੜਾ ਕੁਦਰਤੀ ਖਜ਼ਾਨਾ ਵਾ, ਅੱਜ ਤਰੱਕੀ ਦੇ ਨਾਂ ਤੇ ਵਿਨਾਸ਼ ਕਰਤਾ ਉਹਨੂੰ ਉਹਨੂੰ ਬਚਾਉਣ ਲਈ ਔਰ ਸਾਡੇ ਆਉਣ ਵਾਲੀ ਬਲਕਿ ਭਵਿੱਖ ਲਈ, ਸਾਡੇ ਬੱਚਿਆਂ ਦੇ ਬਲਕਿ ਬਿਮਾਰੀਆਂ ਤੋਂ ਬਚਾਉਣ ਲਈ, ਜਿਹੜੀ ਤਪਸ ਵੱਧਦੀ ਜਾ ਰਹੀ ਆ ਤੇ ਉਹਨੂੰ ਬਚਾਉਣ ਲਈ ਵਾਤਾਵਰਨ ਤੇ ਹਵਾ ਮਤਲਬ ਕਿ ਸਭ ਕੇ ਹਵਾ ਪਾਣੀ ਬਚਾਉਣਾ ਬਹੁਤ ਜ਼ਰੂਰੀ ਆ। ਮੈਂ ਇਹੀ ਬੇਨਤੀ ਕਰਦਾ ਸਾਰੇ ਮਿਲ ਕੇ ਸਾਰਿਆਂ ਨੂੰ, ਕਿਉਂਕਿ ਆਪਾਂ ਜੇ ਬੱਚਿਆਂ ਵਾਸਤੇ ਕੋਈ ਨਾ ਕੋਈ ਜੋੜ ਕੇ ਜਾਣਾ, ਨਹੀਂ ਅਗਲੀ ਪੀੜ੍ਹੀ ਨੇ ਸਾਨੂੰ, ਬੱਚਿਆਂ ਨੇ ਸਾਨੂੰ ਮਾਫ ਨਹੀਂ ਕਰਨਾ ਜੇ ਅਸੀਂ ਕੁਦਰਤੀ ਖਜ਼ਾਨਾ ਨਸ਼ਟ ਕਰਕੇ ਤੇ ਉਹ ਕੁਦਰਤੀ ਖਜ਼ਾਨਾ ਆਪਾਂ ਬਚਾਈਏ। ਹਰੇਕ ਮਨੁੱਖ ਇੱਕ ਰੁੱਖ ਲਾਓ ਤਾਂ ਕਿ ਜਿੱਥੇ ਆਪਾਂ ਆਪਣੀ ਗਰਮੀ ਤੋਂ ਬਚ ਸਕੀਏ, ਆਪਾਂ ਬਿਮਾਰੀਆਂ ਤੋਂ ਬਚ ਸਕੀਏ, ਆਉਣ ਵਾਲੇ ਬੱਚਿਆਂ ਵਾਸਤੇ ਖਜ਼ਾਨਾ ਜੋੜ ਕੇ ਜਾ ਸਕੀਏ। ਬਹੁਤ ਧੰਨਵਾਦ ਤੁਹਾਡਾ।
ਜੀ ਸਰ, ਜ਼ਿਆਦਾਤਰ ਲੋਕ ਕਈ ਅੱਜ ਦੀ ਡੇਟ 'ਚ ਰੁੱਖ ਕੱਟਦੇ ਜਾ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਰ?
ਮੈਂ ਉਹੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਆਪਾਂ ਤਰੱਕੀ ਦੇ ਨਾਂ ਤੇ ਜਿਹੜਾ ਵਿਨਾਸ਼ ਕਰ ਰਹੇ ਹਾਂ, ਵਿਕਾਸ ਦੇ ਨਾਂ ਤੇ ਵਿਨਾਸ਼ ਨਾ ਕਰੀਏ। ਆਪਾਂ ਜੇ ਆਪਾਂ ਪੈਸਾ, ਧਨ ਦੌਲਤ ਜਿਹੜੀ ਮਤਲਬ ਕਿ ਰੁਪਈਆ ਜੋੜ ਕੇ, ਕੋਠੀਆਂ ਜੋੜ ਕੇ ਆਪਣਾ ਮਤਲਬ ਕਿ ਗੁਜ਼ਾਰਾ ਨਹੀਂ ਹੋਣਾ ਜੇ ਆਪਾਂ ਹਵਾ ਪਾਣੀ ਨਾ ਬਚਾ ਸਕੇ। ਜਿੰਨਾ ਵੀ ਆਪਾਂ ਮਤਲਬ ਕਿ ਕੋਠੀਆਂ ਮਤਲਬ ਕਿ ਜੋੜ ਲਈਏ, ਮਤਲਬ ਕਿ ਪੈਸਾ ਜੋੜ ਲਈਏ, ਬੈਂਕ ਬੈਲੈਂਸ ਜੋੜ ਲਈਏ, ਪਰ ਜੇ ਆਪਾਂ ਹਵਾ ਪਾਣੀ ਨਾ ਬਚਾ ਸਕੇ ਤੇ ਕਿਸੇ ਕੰਮ ਨਹੀਂ ਆਉਣਾ ਉਹ, ਕਿ ਜੋ ਜਾਨ ਹੈ ਤੇ ਜਹਾਨ ਹੈ। ਔਰ ਅਗਰ ਅਸੀਂ ਤੰਦਰੁਸਤ ਹਾਂ, ਅਸੀਂ ਸਾਡੀ ਜਾਨ ਠੀਕ ਹੈ ਤੇ ਫਿਰ ਤਾਂ ਹੀ ਸਾਡੇ ਪੈਸਾ ਕੰਮ ਆਉਣਾ। ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ, ਰੁੱਖ ਕੱਟੋ ਨਾ, ਰੁੱਖ ਵੱਧ ਤੋਂ ਵੱਧ ਲਾਓ ਤਾਂ ਕਿ ਆਪਾਂ ਆਪਣੇ ਵਾਤਾਵਰਨ ਨੂੰ ਬਚਾ ਸਕੀਏ।